ਸ਼੍ਰੋਮਣੀ ਕਮੇਟੀ ਦੇ ਵੱਲੋਂ ਹੜ੍ਹ ਪ੍ਰਭਾਵਿਤ ਖੇਤਰਾਂ ਨੂੰ ਰਾਹਤ ਸਮੱਗਰੀ ਪ੍ਰਦਾਨ ਕੀਤੀ ਜਾ ਰਹੀ ਹੈ ਤੇ ਇਸੇ ਦਰਮਿਆਨ ਸਮਾਜ ਸੇਵੀ ਸੰਸਥਾਵਾਂ ਦੇ ਨਾਲ ਜਥੇਦਾਰ ਗੜਗੱਜ ਦੀ ਮੀਟਿੰਗ ਹੋਈ ਹੈ, ਜਿਸ ਦਰਮਿਆਨ ਕਿ ਲੱਖਾ ਸਿਧਾਣਾ ਵੱਲੋਂ ਵੀ ਮੀਡੀਆ ਦੇ ਰੂਬਰੂ ਹੋ ਕੇ ਵੱਡੀ ਗੱਲ ਆਖੀ। ਉਹਨਾਂ ਦਾ ਕਹਿਣਾ ਹੈ ਕਿ ਜਥੇਦਾਰ ਸ਼੍ਰੀ ਅਕਾਲ ਤਖਤ ਸਾਹਿਬ ਦੇ ਵੱਲੋਂ ਜੋ ਇਕੱਤਰਤਾ ਬੁਲਾਈ ਗਈ, ਵਧੀਆ ਗੱਲ ਹੈ, ਤਾਂ ਜੋ ਹੜ੍ਹ ਪ੍ਰਭਾਵਿਤ ਖੇਤਰਾਂ ਦੇ ਵਿੱਚ ਰਾਹਤ ਸਮੱਗਰੀ ਸਹੀ ਢੰਗ ਦੇ ਨਾਲ ਤਕਸੀਮ ਹੋ ਸਕੇ ਤੇ ਜ਼ਰੂਰਤਮੰਦਾਂ ਤੱਕ ਸਮਾਨ ਵੀ ਪਹੁੰਚਿਆ ਜਾ ਸਕੇ। ਤਾਂ ਇਸ ਤੋਂ ਇਲਾਵਾ ਪੰਜਾਬ ਦੇ ਵਿੱਚ ਪ੍ਰਵਾਸੀਆਂ ਦੇ ਵੱਲੋਂ ਛੋਟੇ ਬੱਚਿਆਂ ਦੇ ਨਾਲ ਜੋ ਕੁਕਰਮ ਤੇ ਕਤਲ ਕੀਤਾ ਜਾ ਰਿਹਾ ਹੈ, ਇਸ ਮਾਮਲੇ ਦੇ ਵਿੱਚ ਉਹਨਾਂ ਕਿਹਾ ਕਿ ਪੰਜਾਬ ਸਰਕਾਰ ਨੂੰ ਸਖਤ ਹੋਣ ਦੀ ਲੋੜ ਹੈ, ਤਾਂ ਜੋ ਭਵਿੱਖ ਦੇ ਵਿੱਚ ਇਹਨਾਂ ਪ੍ਰਵਾਸੀਆਂ ਤੇ ਨਕੇਲ ਕੱਸੀ ਜਾਵੇ ਤੇ ਪੰਜਾਬ ਦੇ ਬੱਚਿਆਂ ਨੂੰ ਸੁਰੱਖਿਅਤ ਬਚਾਇਆ ਜਾ ਸਕੇ।
ਜਥੇਦਾਰ ਗਿਆਨੀ ਕੁਲਦੀਪ ਸਿੰਘ ਜੀ ਗੜਗੱਜ ਵੱਲੋਂ ਬਹੁਤ ਸੋਹਣਾ ਉਪਰਾਲਾ ਕੀਤਾ ਗਿਆ ਕਿ ਉਹਨਾਂ ਨੇ ਇਹ ਸਾਰੀਆਂ ਸੰਸਥਾਵਾਂ, ਐਨ ਜੀ ਓ ਨੂੰ ਇਕੱਠੇ ਕੀਤਾ ਕਿ ਇਹਨੂੰ ਇੱਕ ਤਰਤੀਬ ਦਿੱਤੀ ਜਾਵੇ ਜੇ ਆਪਾਂ ਹੜ੍ਹ ਪੀੜਤਾਂ ਦੀ ਮਦਦ ਕਰਨਾ ਚਾਹੁੰਦੇ ਹਾਂ। ਜਿੰਨੀਆਂ ਵੀ ਸੰਸਥਾਵਾਂ, ਐਨ ਜੀ ਓ ਵੱਖ-ਵੱਖ ਹੋਰ ਸਾਰੇ ਕੰਮ ਕਰ ਰਹੇ ਆ ਬੰਦੇ, ਤਾਂ ਬਹੁਤ ਵਧੀਆ ਉਪਰਾਲਾ। ਤੇ ਮੈਂ ਇੱਕ ਗੱਲ ਜਿਹੜੀ ਇੱਥੇ ਤੇ ਮੈਂ ਪਹਿਲੇ ਦਿਨ ਤੋਂ ਕਹਿ ਰਿਹਾ, ਮੈਂ ਜਥੇਦਾਰ ਸਾਹਿਬ ਨੂੰ ਵੀ ਕਹਿਣਾ ਚਾਹੁੰਦਾ ਕਿ ਅੱਜ ਸਾਨੂੰ ਪੰਜਾਬ ਦੇ ਵਿੱਚੋਂ ਆਵਾਜ਼ ਚੱਕਣ ਦੀ ਲੋੜ ਆ ਵੀ ਜਿਹੜੇ ਹੜ੍ਹ ਆਏ ਨੇ, ਆਏ ਕਿਉਂ ਨੇ? ਇਹ ਮੈਨ ਮੇਡ ਹੜ੍ਹ ਨੇ, ਇਹ ਸਾਜ਼ਿਸ਼ੀ ਹੜ੍ਹ ਨੇ, ਇਹ ਬੀਬੀਐਮਬੀ ਦਾ ਕੰਟਰੋਲ ਪੰਜਾਬ ਕੋਲ ਨਹੀਂ ਹੈਗਾ, ਡੈਮਾਂ ਦਾ ਕੰਟਰੋਲ, ਹੈੱਡਵਰਕਸ ਦਾ ਕੰਟਰੋਲ, ਦਰਿਆਵਾਂ ਦਾ ਪਾਣੀ ਕਿਹਨੂੰ ਦੇਣਾ, ਕਿੰਨਾ ਦੇਣਾ, ਇਹਦਾ ਪੰਜਾਬ ਕੋਲ ਹੈ ਹੀ ਨਹੀਂ। ਹੁਣ ਇਹ ਆਪਾਂ ਕਹਿੰਦੇ ਨਹੀਂ ਅੱਜ ਹੜ੍ਹ ਪੀੜਤਾਂ ਨੂੰ ਬਚਾ ਲਈਏ, ਮਗਰੋਂ ਗੱਲ ਕਰਾਂਗੇ। ਤਾਂ ਮੈਂ ਇੱਕੋ ਗੱਲ ਕਹਿਣਾ, ਜਦੋਂ ਅੱਗ ਲੱਗਦੀ ਆ ਪਾਣੀ ਲੋੜ ਉਦੋਂ ਪੈਂਦੀ ਆ। ਅੱਜ ਪਾਣੀ ਸਾਨੂੰ ਮਾਰ ਰਿਹਾ ਤੇ ਅੱਜ ਸਾਨੂੰ ਲੋੜ ਆ ਕਿ ਇਹ ਪੰਜਾਬ ਦੇ ਵਿੱਚੋਂ ਬੜੇ ਵੱਡੇ ਪੱਧਰ ਤੇ ਆਵਾਜ਼ ਉੱਠਣੀ ਚਾਹੀਦੀ ਆ ਵੀ ਜਿਹੜੇ ਪੰਜਾਬ ਪੁਨਰਗਠਨ ਐਕਟ ਦੇ ਵਿੱਚ ਕਲੌਜ਼ ਅਠੱਤਰ, ਉਨਾਸੀ, ਅੱਸੀ ਪਾਏ ਗਏ ਆ, ਉਹਨੂੰ ਰੱਦ ਕਰਨ ਦੇ ਲਈ ਕੀ ਵਿਧਾਨ ਸਭਾ 'ਚ ਮਤੇ ਪੈਣਗੇ, ਕੀ ਲੋਕਾਂ ਦੀ ਆਵਾਜ਼ ਬਣੂਗੀ, ਕੀ ਡੈਮ ਸੇਫਟੀ ਐਕਟ ਨੂੰ ਰੱਦ ਕਰਨ ਲਈ ਲੋਕ ਆਵਾਜ਼ ਉਠਾਉਣਗੇ। ਸਾਰਾ ਕੰਟਰੋਲ ਸੈਂਟਰ ਕੋਲੇ ਆ, ਸਾਨੂੰ ਪਤਾ ਹੀ ਨਹੀਂ ਪਾਣੀ ਪਿੰਨਾ ਪਿੱਛੋਂ ਕਿੰਨਾ ਆ ਰਿਹਾ, ਕਿੰਨਾ ਛੱਡਿਆ ਜਾ ਰਿਹਾ। ਹਾਲਾਂਕਿ ਇਸ ਵਾਰ ਮੌਸਮ ਵਿਭਾਗ ਵੱਲੋਂ ਇਹ ਹਦਾਇਤਾਂ ਸੀਗੀਆਂ ਵੀ ਐਤਕੀ ਮੀਂਹ ਬਹੁਤ ਪੈਣੇ ਆ, ਉਹਦੇ ਬਾਵਜੂਦ ਇੰਨਾ ਪਾਣੀ ਇਕੱਠਾ ਕੀਤਾ ਕਿਉਂ ਗਿਆ? ਸਵਾਲ ਤਾਂ ਇਹ ਬਣਦਾ। ਤੇ ਇਸ ਕਰਕੇ ਅੱਜ ਇਹ ਆਵਾਜ਼ ਵੱਡੇ ਪੱਧਰ ਤੇ ਪੰਜਾਬ ਦੇ ਵਿੱਚੋਂ ਦੇਖੋ, ਨਹੀਂ ਫਿਰ ਅਸੀਂ ਲੰਗਰ ਲਾਉਂਦੇ ਰਹਿ ਜਾਂਗੇ ਇਕੱਲੇ ਤੇ ਸਾਡਾ ਸਾਰਾ ਕੁਝ ਹੀ ਲੁੱਟਿਆ ਜਾਣਾ। ਦੂਜੀ ਤੁਹਾਡੇ ਨਾਲ ਮੈਂ ਇਸ ਇੱਕ ਘਟਨਾ ਹੋਰ ਸਾਂਝੀ ਕਰਨਾ ਚਾਹੁੰਦਾ ਜਿਹੜੀ ਕੱਲ ਹੁਸ਼ਿਆਰਪੁਰ 'ਚ ਵਾਪਰੀ ਹੈ ਪਰਸੋਂ। ਇੱਕ ਪੰਜ ਸਾਲ ਦਾ ਬੱਚਾ ਐਡੀ ਦਰਿੰਦਗੀ ਤੇ ਐਡੀ ਬੇਰਹਿਮੀ ਨਾਲ, ਮੈਨੂੰ ਲੱਗਦਾ ਵੀ ਰਾਖਸ਼ਾਂ ਦੀ ਵੀ ਰੂਹ ਕੰਬ ਜੇ ਜਦੋਂ ਮੈਂ ਉਸ ਘਟਨਾ ਬਾਰੇ ਉਹ ਇਲਾਕੇ ਦੇ ਹੁਸ਼ਿਆਰਪੁਰ ਦੇ ਲੋਕਾਂ ਤੋਂ ਸੁਣਿਆ ਕਿ ਇੱਕ ਪ੍ਰਵਾਸੀ ਵੱਲੋਂ ਪੰਜ ਸਾਲ ਦਾ ਬੱਚਾ ਚੱਕ ਕੇ ਲਿਜਾ ਕੇ ਪਹਿਲਾਂ ਉਹਦੇ ਗੁਪਤ ਅੰਗ ਦੇ ਵਿੱਚ ਉਹਨੇ ਡੰਡਾ ਦਿੱਤਾ, ਫਿਰ ਉਹਨੇ ਉਸ ਨਾਲ ਜਿੰਨਾ ਕੁਕਰਮ ਕਰਨਾ ਸੀ ਉਹ ਕੀਤਾ, ਫਿਰ ਡੰਡਾ ਦਿੱਤਾ, ਫਿਰ ਸਿਰ 'ਚ ਉਹਦੇ ਕੋਈ ਮਤਲਬ ਕਿ ਉਹਨੇ ਇੱਟ ਮਾਰੀ ਬੱਚੇ ਦੇ। ਤੇ ਦੇਖੋ ਜਦੋਂ ਬੱਚੇ ਦੀ ਡੈੱਡ ਬੋਡੀ ਮਿਲੀ ਆ, ਉਹਦੀ ਲਾਸ਼ ਮਿਲੀ ਆ, ਉਹਦੀ ਜਿਹੜੀ ਜੀਭ ਸੀ ਉਹ ਦੰਦਾਂ ਨੇ ਐ ਵੱਢਤੀ ਜਵਾਕ ਨੇ। ਕਿੰਨਾ ਦਰਦ ਦੇ ਨਾਲ ਯਾਰ ਬੰਦਾ ਚੀਕਿਆ ਹੋਊਗਾ, ਬੱਚਾ ਚੀਕਿਆ ਹੋਊਗਾ, ਤੇ ਕਿਹਨੂੰ ਕਿਹਨੂੰ ਉਸ ਬੱਚੇ ਨੇ ਉਸ ਵੇਲੇ ਯਾਦ ਕੀਤਾ ਹੋਣਾ। ਤੇ ਕ੍ਰਿਮੀਨਲ ਮਾਈਂਡ ਬੰਦੇ ਜਿਹਨੂੰ ਸੱਤ ਸਾਲ ਪਹਿਲਾਂ ਯੂਪੀ ਦੇ ਵਿੱਚ ਕੈਦ ਹੋਈ ਇਹੋ ਜਿਹੇ ਕੇਸ ਦੇ ਵਿੱਚ, ਉਹ ਬੰਦੇ ਇੱਥੇ ਆ ਕੇ ਰਹਿ ਰਹੇ ਨੇ। ਤੇ ਇੱਥੇ ਕ੍ਰਾਈਮ ਆਪਾਂ ਪਹਿਲਾਂ ਕੁੰਬੜਾਂ ਦੇ ਵਿੱਚ ਦੇਖਿਆ, ਮੋਹਾਲੀ ਦੇ ਵਿੱਚ ਦੋ ਨੌਜਵਾਨ ਮਾਰੇ ਗਏ, ਫਿਰ ਰੋਪੜ ਦੇ ਵਿੱਚ ਇੱਕ ਨੌਜਵਾਨ ਮਾਰਿਆ ਗਿਆ, ਹੁਣ ਇੱਕ ਬੱਚਾ, ਇੱਕ ਪੈਂਤੀ ਸਾਲ ਦਾ ਪ੍ਰਵਾਸੀ ਇੱਕ ਛੇ ਸਾਲ ਦੀ ਬੱਚੀ ਨੂੰ ਚੱਕ ਕੇ ਕਮਾਦ 'ਚ ਲੈ ਜਾਂਦਾ ਹੈ।
ਜੀ
ਉਹ ਵੀ ਪ੍ਰਵਾਸੀ ਦੀ ਬੱਚੀ ਹੁੰਦੀ ਹੈ। ਬੱਚੀਆਂ ਸਾਡੀਆਂ ਸਾਰੀ, ਅਸੀਂ ਕੋਈ ਮਨੁੱਖਤਾ ਦੇ ਖਿਲਾਫ ਨਹੀਂ ਹੈ। ਸਰਬ ਸਾਂਝੀਵਾਲਤਾ ਦੀ ਗੱਲ ਸਾਡੇ ਗੁਰੂਆਂ ਦਾ ਸੁਨੇਹਾ ਸੰਦੇਸ਼ ਹੈ, ਸਿਧਾਂਤ ਹੈ। ਪਰ ਮੈਂ ਗੱਲ ਕਹਿਣੀ ਚਾਹੁੰਦਾ, ਜੇ ਅੱਜ ਵੀ ਅਸੀਂ ਨਾ ਇਹ ਉੱਠੇ, ਸਾਡੀ ਜਿਹੜੀ ਸਥਿਤੀ ਹੈ ਭੂਗੋਲਿਕ ਉਹ ਬਦਲੀ ਜਾ ਚੁੱਕੀ ਹੈ, ਡੈਮੋਗ੍ਰਾਫੀ ਬਦਲ ਰਹੀ ਹੈ ਸਾਡੀ। ਅਗਲੀ ਗੱਲ, ਜੇ ਅੱਜ ਅਸੀਂ ਇਹ ਆਵਾਜ਼, ਜੇ ਰਾਜਸਥਾਨ ਦਾ ਕਾਨੂੰਨ ਹੈ, ਹਿਮਾਚਲ ਦਾ ਕਾਨੂੰਨ ਹੈ, ਉੱਤਰਾਖੰਡ ਦਾ ਕਾਨੂੰਨ ਹੈ, ਬਾਕੀ ਸੂਬਿਆਂ ਦੇ ਕਾਨੂੰਨ ਹੈ ਵੀ ਉੱਥੇ ਜ਼ਮੀਨ ਨਹੀਂ ਲੈ ਸਕਦੇ, ਉੱਥੇ ਵੋਟ ਨਹੀਂ ਬਣਾ ਸਕਦੇ, ਉੱਥੇ ਨੌਕਰੀ ਨਹੀਂ ਲੈ ਸਕਦੇ, ਤੇ ਪੰਜਾਬ 'ਚ ਕਿਉਂ ਨਹੀਂ ਬਣ ਰਿਹਾ? ਪੰਜਾਬ ਨੂੰ ਬਸਤੀ ਬਣਾਤਾ, ਸ਼ਾਮਲਾਟ ਬਣਾਤਾ, ਜਿਹੜਾ ਮਰਜ਼ੀ ਆ ਕੇ ਇੱਥੇ ਜ਼ਮੀਨਾਂ ਲੈ ਰਿਹਾ, ਨੌਕਰੀਆਂ ਲੈ ਰਿਹਾ, ਵੋਟਾਂ ਧੜਾਧੜ ਬਣ ਰਹੀਆਂ ਨੇ। ਅਸੀਂ ਕਹਿੰਦੇ ਇਹ ਕਾਨੂੰਨ ਜਿਹੜੀ ਫੈਡਰਲ ਢਾਂਚੇ ਦੀ ਗੱਲ ਹੈ, ਜਿਹੜੇ ਰਾਜਾਂ ਦੇ ਹੱਕਾਂ ਦੀ ਗੱਲ ਹੈ, ਅਧਿਕਾਰਾਂ ਦੀ ਗੱਲ ਹੈ, ਉਹਦੀ ਆਵਾਜ਼ ਅੱਜ ਅਕਾਲ ਤਖਤ ਸਾਹਿਬ ਤੋਂ ਉੱਠਣੀ ਚਾਹੀਦੀ ਹੈ, ਕਿਉਂਕਿ ਸਿਆਸਤਦਾਨਾਂ ਨੇ ਤਾਂ ਵੋਟਾਂ ਦੇਖਣੀਆਂ, ਜਿੱਧਰ ਵੋਟਾਂ ਵੱਧ ਹੈ ਉਹਨਾਂ ਨੂੰ ਚੱਕ ਕੇ ਇਹ ਅੱਗੇ ਲਾ ਦੇਣਗੇ। ਇਹ ਕਦੇ ਨਹੀਂ ਬੋਲਣਗੇ ਇਹਨਾਂ ਮਸਲਿਆਂ ਤੇ। ਜਿਹਦੀਆਂ ਵੋਟਾਂ, ਉਹਨਾਂ ਨੇ ਵੋਟਾਂ ਵੱਧ ਰਹੀਆਂ, ਉਹ ਸਰਪੰਚ ਤਾਂ ਬਣਨ ਲੱਗ ਗਏ, ਕੌਂਸਲਰ ਤਾਂ ਬਣਨ ਲੱਗ ਗਏ, ਪ੍ਰਧਾਨ ਤਾਂ ਬਣਨ ਲੱਗ ਗਏ, ਐਮਐਲਏ ਹੀ ਬਣਨਗੇ। ਇਹ ਇਹ ਅਕਾਲ ਤਖਤ ਸਾਹਿਬ ਜਥੇਦਾਰ ਨੂੰ ਮੈਂ ਅਪੀਲ ਕਰਦਾ ਇਸ ਜਗ੍ਹਾ ਤੇ ਖੜ੍ਹ ਕੇ ਕਿ ਉਹ ਇਹ ਆਵਾਜ਼ ਬੁਲੰਦ ਕਰਨ, ਲੋਕਾਂ ਜਾਣ ਵੀ ਇਸ ਤਰ੍ਹਾਂ ਦਾ ਕਾਨੂੰਨ ਪੰਜਾਬ ਦੇ ਵਿੱਚ ਫੌਰੀ ਬਣਾਉਣ ਦੀ ਲੋੜ ਹੈ, ਨਹੀਂ ਨੁਕਸਾਨ ਬਹੁਤ ਹੋਣਾ। ਮੈਂ ਲੋਕਾਂ ਨੂੰ ਵੀ ਕਹਿਣਾ, ਹਿੰਸਕ ਹੋਣ ਦੀ ਲੋੜ ਨਹੀਂ ਹੈਗੀ, ਸ਼ਾਂਤਮਈ ਤਰੀਕੇ ਨਾਲ ਸਤਾਈ ਦੀਆਂ ਵੋਟਾਂ ਦੇ ਵਿੱਚ ਇਹ ਏਜੰਡਾ ਇਹਨਾਂ ਸਿਆਸਤਦਾਨਾਂ ਦੇ ਅੱਗੇ ਰੱਖੋ, ਪਾਰਟੀਆਂ ਦੇ ਅੱਗੇ ਰੱਖੋ ਵੀ ਜਿਹੜਾ ਪਾਰਟੀ ਇਹ ਗੱਲ ਕਹਿੰਦੀ ਹੈ ਵੀ ਇੱਥੇ ਕਾਨੂੰਨ ਲੈ ਕੇ ਆਵਾਂਗੇ, ਬਾਹਰਲਾ ਬੰਦਾ ਜ਼ਮੀਨ ਨਾ ਲਵੇ, ਬਾਹਰਲਾ ਨੌਕਰੀ ਨਾ ਲਵੇ ਤੇ ਬਾਹਰਲਾ ਵੋਟ ਨਾ ਬਣਾਵੇ ਬਿਨਾਂ ਸ਼ਰਤਾਂ ਪੂਰੀਆਂ ਕੀਤੇ, ਉਹਨਾਂ ਨੂੰ ਅੱਗੇ ਲੈ ਕੇ ਆਓ। ਅਸੀਂ ਗਲੀਆਂ ਨਾਲੀਆਂ ਪਿੱਛੇ ਨਿੱਜ ਪਿੱਛੇ ਤੁਰੇ ਫਿਰਦੇ ਹਾਂ ਤੇ ਪੰਜਾਬ ਦਾ ਸਾਰਾ ਕੁਝ ਤਬਾਹ ਹੋ ਜਾਣਾ ਬਾਈ।
ਤੁਸੀਂ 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 ਜਿਸ ਹੁਸ਼ਿਆਰਪੁਰ ਦੇ ਬੱਚੀ ਦੀ ਗੱਲ ਕੀਤੀ ਸੀਗੀ, ਉਸ ਦੀ ਭੈਣ ਭੁੱਬਾ ਮਾਰ ਮਾਰ ਕੇ ਕਹਿ ਰਹੀ ਸੀਗੀ ਕਿ ਜਿਵੇਂ ਉਹਨੇ ਮੇਰੇ ਭਰਾ ਨਾਲ ਕੀਤਾ, ਸਰਕਾਰ ਵੀ ਉਸ ਨੂੰ ਉਸ ਤਰੀਕੇ ਮਾਰੇ। ਕੀ ਲੱਗਦਾ ਕਿ ਜੋ ਇਹ ਕਾਂਡ ਹੁੰਦੇ ਨੇ,
ਇੱਥੇ ਇੱਥੇ ਸਿੱਖਾਂ ਨੂੰ ਮਾਰਿਆ ਜਾਂਦਾ। ਪਟਿਆਲੇ 'ਚ ਇੱਕ ਬੱਚਾ ਚੱਕਿਆ ਸੀਗਾ ਇੱਕ ਐਨ ਆਰ ਆਈ ਮੁੰਡੇ ਨੇ, ਚਾਰ ਪੁਲਿਸ ਇੰਸਪੈਕਟਰਾਂ ਨੇ ਉਹਦਾ ਝੂਠਾ ਮੁਕਾਬਲਾ ਕਰਕੇ ਉਹਨੂੰ ਮਾਰਿਆ, ਮੂਧਾ ਪਾ ਕੇ ਉਹਦੇ ਪਿੱਠ 'ਚ ਗੋਲੀਆਂ ਮਾਰੀਆਂ, ਕਿਉਂਕਿ ਸਿੱਖ ਸੀ। ਇਹਨੂੰ ਕਿਸੇ ਨੇ ਥੱਪੜ ਤੱਕ ਨਹੀਂ ਮਾਰਿਆ। ਜਿਹੜੇ ਬੰਦੇ ਨੇ ਐਡੀ ਦਰਿੰਦਗੀ ਦੇ ਨਾਲ ਉਹ ਬੱਚੇ ਦਾ ਹਾਲ ਕੀਤਾ। ਇਹ ਸਿੱਖਾਂ ਨਾਲ ਹੀ ਇੱਥੇ ਕਾਨੂੰਨ ਬਣਦੇ ਆ ਮਾਰਨ ਲਾਉਣ ਵਾਲੇ, ਦੂਜਿਆਂ ਨਾਲ ਇੱਥੇ ਕੋਈ ਕਾਨੂੰਨ ਨਹੀਂ ਬਣਦਾ।
ਕੀ ਲੱਗਦਾ ਡਾਕੂਮੈਂਟੇਸ਼ਨ ਹੋਣੀ ਚਾਹੀਦੀ ਹੈ, ਖਾਸ ਕਰਕੇ ਜੋ ਯੂਪੀ, ਬਿਹਾਰ ਜਾਂ ਵੱਖਰੀਆਂ ਸਟੇਟਾਂ ਦੇ ਹੁੰਦੇ?
ਕਿਉਂ ਨਾ ਹੋਵੇ, ਕਿਉਂ ਨਾ ਹੋਵੇ? ਇੱਥੇ ਬੰਦਾ ਕ੍ਰਾਈਮ ਕਰਦਾ, ਇੱਥੇ ਕ੍ਰਾਈਮ ਕਰਕੇ ਉਹਦੇ ਪਰਚਾ ਹੁੰਦਾ, ਜੇਲ੍ਹ ਚਲਿਆ ਜਾਂਦਾ, ਉਸ ਤੋਂ ਬਾਅਦ ਛੁੱਟੀ ਆਉਂਦਾ, ਪੈਰੋਲ ਜਿਹਨੂੰ ਕਹਿੰਦੇ ਆਪਾਂ, ਜੇਲ੍ਹ 'ਚ ਛੁੱਟੀ ਆਉਂਦਾ, ਛੁੱਟੀ ਆਇਆ ਭਗੌੜਾ ਹੋ ਜਾਂਦਾ। ਕਿੱਥੋਂ ਲੱਭ ਲਓਗੇ ਜਾ ਕੇ? ਯੂਪੀ ਚੋਂ, ਬਿਹਾਰ ਚੋਂ, ਬੰਗਾਲ ਚੋਂ ਬੰਦਾ ਭਾਲ ਲਓਗੇ?
ਤਾਂ ਇਹ ਇਹ ਜਿਹੜੀਆਂ ਗੱਲਾਂ ਹੋ ਰਹੀਆਂ ਨੇ, ਇਹਦੇ ਬਾਰੇ ਕੋਈ ਗੌਰ ਹੀ ਨਹੀਂ ਕਰ ਰਿਹਾ, ਕੋਈ ਬੋਲ ਹੀ ਨਹੀਂ ਰਿਹਾ। ਸਾਰੀ ਦੁਨੀਆ ਚੁੱਪ ਆ, ਆਪਾਂ ਕੀ ਲੈਣਾ, ਆਪਾਂ ਕੀ ਲੈਣਾ। ਕੀ ਅਸੀਂ ਇਸ ਗੱਲ ਨੂੰ ਉਡੀਕਦੇ ਵੀ ਸਾਡੀ ਕੋਈ ਜਿਹਦੇ ਬੱਚੀ ਚੱਕ ਕੇ, ਸਾਡਾ ਬੱਚਾ ਚੱਕ ਕੇ ਉਹਦੇ ਨਾਲ ਆਹ ਵਾਪਰਿਆ, ਉਹਦੇ ਉੱਠਾਂਗੇ ਯਾਰ?
ਲੱਖੇ ਵੀਰੇ, ਹਰ ਪੀੜਤਾਂ ਲਈ ਹਰ ਕੋਈ ਐਨਜੀਓ ਪਹੁੰਚੀ ਹੈ, ਹਰ ਕੋਈ ਅ, ਪੰਜਾਬੀ ਇੰਡਸਟਰੀ ਦਾ ਨੁਮਾਇੰਦਾ ਵੀ ਪਹੁੰਚਿਆ, ਪਰ ਅੱਜ ਲੱਗਦਾ ਨਹੀਂ ਸੀ ਅੱਜ ਇਸ ਮੀਟਿੰਗ 'ਚ ਵੀ ਸ਼ਾਮਲ ਹੋਣਾ ਚਾਹੀਦਾ ਸੀ ਉਹਨਾਂ ਨੂੰ?
ਨਹੀਂ, ਮੈਂ ਮੈਂ ਤਾਂ ਚਲੋ ਮੈਂ ਤਾਂ ਇਹ ਕਹਿਣਾ ਚਾਹੁੰਦਾ ਜਥੇਦਾਰ ਸਾਹਿਬ ਨੂੰ, ਮੈਂ ਇਹ ਕਹਿਣਾ ਚਾਹੁੰਦਾ ਕਿ ਇੱਥੇ ਘੱਟੋ ਘੱਟ ਕੋਈ ਕੰਟਰੋਲ ਰੂਮ ਹੋਵੇ, ਹਰ ਸੰਸਥਾ ਦਾ ਇੱਥੇ ਪਤਾ ਹੋਵੇ ਕਿਹੜੇ ਨੂੰ ਕਿੰਨਾ ਫੰਡ ਆਇਆ, ਕਿੰਨਾ ਰਾਸ਼ਨ ਆਇਆ ਤੇ ਕਿੰਨਾ ਅੱਗੇ ਵੰਡਿਆ ਗਿਆ। ਇਹਦੀ ਕੋਈ ਪਾਰਦਰਸ਼ਤਾ ਹੀ ਨਹੀਂ। ਕਰੋੜ ਆ ਗਿਆ, ਦੋ ਕਰੋੜ ਆ ਗਿਆ, ਮੂਹਰੇ ਵੀਹ ਲੱਖ ਵੰਡਿਆ, ਬਾਕੀ ਪਤਾ ਨਹੀਂ ਕਿੱਧਰ ਜਾਂਦਾ ਜੂੰਦਾ।
ਲੱਗਦਾ ਨਹੀਂ ਕਿ ਦੁਰਵਰਤੋਂ ਹੋਈ ਹੈ?
ਨਹੀਂ ਹੁੰਦਾ ਕੋਈ ਹੈ। ਐਸੇ ਪੰਜਾਹ ਤਾਂ ਮੈਨੂੰ ਫੋਨ ਕਰਦੇ ਆ ਬਾਈ ਲੱਖ ਭੇਜਣਾ, ਦੋ ਲੱਖ। ਮੈਂ ਨਾ ਮੇਰੀ ਐਨਜੀਓ ਤੇ ਨਾ ਮੈਂ ਕੰਮ 'ਚ ਪੈਣਾ, ਮੈਂ ਕੋਲੇ ਦਲਾਲੀ 'ਚ ਮੂੰਹ ਨਹੀਂ ਕਾਲਾ ਕਰਾਉਣਾ। ਤੁਸੀਂ ਜੇ ਭੇਜਣਾ ਤਾਂ ਸਿੱਧਾ ਪਿੰਡਾਂ ਦੇ ਵਿੱਚ ਡਿਊਟੀਆਂ ਲਾਓ ਮੁੰਡਿਆਂ ਦੀਆਂ, ਉਹਨਾਂ ਨੂੰ ਕਹੋ ਵੀ ਪੜਤਾਲ ਕਰਕੇ ਪੈਸੇ ਸਿੱਧੇ ਲਾਓ। ਨਹੀਂ ਅਸੀਂ ਫਲਾਣੇ ਜਿਹੇ ਬੰਦੇ ਨੂੰ ਭੇਜਣਾ, ਫਲਾਣੇ ਨੂੰ ਭੇਜਣਾ, ਮੈਂ ਜੇ ਉਨੀ ਲਹਾਉਣੀ ਲਹਾਈ ਜਾਓ।
ਤੁਸੀਂ ਸਿੱਧਾ ਅੱਗੇ ਤੱਕ ਭੇਜ ਦਿਓ, ਫਿਰ ਵੀ ਤੁਹਾਡੇ ਤੇ ਇਲਜ਼ਾਮ ਲੱਗਦੇ ਨੇ ਇਸ ਚੀਜ਼
ਉਹ ਬਾਈ ਮੈਂ ਤਾਂ ਹੈ ਹੀ ਨਹੀਂ ਇਹ ਕੰਮ 'ਚ, ਨਾ ਪੰਜੀ ਲੈਣੀ ਆ, ਨਾ ਮੈਂ ਵੰਡਣੀ ਆ, ਤੇ ਨਾ ਮੇਰੇ ਗੁੰਜਾਇਸ਼ ਆ ਵੀ ਮੈਂ ਪੰਜਾਹ ਹਜ਼ਾਰ ਜਾ ਕੇ ਤੇ ਹੜ੍ਹ ਵਾਲਿਆਂ ਨੂੰ ਦੇ ਦੂੰਗਾ।
ਲੱਖੇ ਵੀਰੇ, ਕੁਝ ਦਿਨ ਪਹਿਲਾਂ
ਮੈਂ ਤਾਂ ਮਾਤੜ ਸੋਡੇ ਵਰਗਾ ਬੰਦਾ, ਠੀਕ ਆ, ਮੈਂ ਮੈਂ ਕਹਿੰਦਾ ਮੈਂ ਵੰਡਣ ਵਾਲਾ ਬੰਦਾ।
ਕੁਝ ਦਿਨ ਕੁਝ ਦਿਨ ਪਹਿਲਾਂ ਅਮਿਤੋਜ ਮਾਨ ਤੇ ਅ, ਜਿਹੜੇ ਡਾਈਂਗ ਇੰਡਸਟਰੀ ਦੇ ਪ੍ਰਧਾਨ ਨੇ, ਉਹਨਾਂ ਵਿੱਚ ਬਹਿਸ ਹੋਈ, ਤੁਹਾਨੂੰ ਸਿੱਧੇ ਤੌਰ ਤੇ ਬਲੈਕਮੇਲਰ ਦੱਸਿਆ ਗਿਆ।
ਉਹਨਾਂ ਦੇ ਬਹਿਸ ਹੋਈ ਸੀਗੀ।
ਉਹ ਮੈਂ ਕਹਿੰਦਾ ਦੱਸੋ ਰਾ ਸਹੀ ਮੈਂ ਕਿੱਥੇ ਬਲੈਕਮੇਲਰ ਆ? ਮੈਂ ਕਿਸੇ ਚਾਹ ਦਾ ਕੱਪ ਹੀ ਪੀਤਾ। ਜਿਹੜਾ ਬੰਦਾ ਪਿਛਲੇ ਚਾਰ ਪੰਜ ਸਾਲ ਤੋਂ ਲਗਾਤਾਰ ਇਹ ਰੌਲਾ ਪਾ ਰਿਹਾ ਵੀ ਬੁੱਢੇ ਦਰਿਆ 'ਚ ਜ਼ਹਿਰਾਂ ਪਾਤੀਆਂ, ਸਤਲੁਜ ਜ਼ਹਿਰਾਂ ਪਾ ਕੇ ਮਾਰਤਾ ਦੱਖਣੀ ਮਾਲਵਾ ਸਾਰਾ, ਰਾਜਸਥਾਨ ਤੱਕ ਦੇ ਲੋਕ ਮਾਰ ਲਏ। ਸੱਤ ਮਹੀਨੇ ਅਸੀਂ ਘਰੇ ਨਹੀਂ ਵੜੇ, ਪਿੰਡੋਂ ਪਿੰਡੀ ਗਏ। ਇੱਕ ਇੱਕ ਪਿੰਡ 'ਚ ਅੱਸੀ ਅੱਸੀ ਪਰਸੈਂਟ ਕਾਲਾ ਪੀਲੀਆ, ਕੈਂਸਰ, ਟੀਬੀ, ਪਤਾ ਨਹੀਂ ਕਿਹੜੇ ਕਿਹੜੇ ਜੰਮਦੇ ਜਵਾਕਾਂ ਨੂੰ, ਕਿਸੇ ਦੇ ਦਿਲ 'ਚ ਸੁਰਾਖ ਹੈ, ਕਿਸੇ ਦਾ ਮੂੰਹ ਦਾ ਕੈਂਸਰ ਹੈ। ਉਹਨਾਂ ਲੋਕਾਂ ਨੂੰ ਉਠਾਉਣ ਦੀ ਕੋਸ਼ਿਸ਼ ਕੀਤੀ, ਉਹ ਨਹੀਂ ਉੱਠ ਰਹੇ।
ਉਹ ਕਹਿੰਦੇ ਸਾ- ਇਹਨਾਂ ਨੂੰ ਸਿਰਫ ਸਾਡੀਆਂ ਫੈਕਟਰੀਆਂ ਇਸ ਕਰਕੇ ਦਿਖਦੀਆਂ ਸੀ, ਪੈਸਾ ਲਾਉਂਦੇ।
ਅਸੀਂ ਕੱਲੀਆਂ ਡਾਈਂਗਾਂ ਦੀ ਗੱਲ ਨਹੀਂ ਕਰਦੇ, ਅਸੀਂ ਜਿੰਨੀਆਂ ਇਲੈਕਟ੍ਰੋਪਲੇਟ ਹੈਗੀਆਂ ਇੰਡਸਟਰੀ ਆ, ਜਿੰਨੇ ਉਹਦੇ ਗੋਹਾ, ਹੁਣ ਬਾਬਾ ਸੀਚੇ ਵਾਲਾ ਕੱਲਾ ਗੋਹਾ ਚੱਕ ਕੇ ਮੁੜਿਆ ਆ ਡੈਰੀਆਂ ਦਾ। ਔਰ ਇੰਡਸਟਰੀ ਦੀ ਗੱਲ ਕਿਉਂ ਨਹੀਂ ਕਰਦਾ, ਕੈਮੀਕਲ ਦੀ ਗੱਲ ਕਿਉਂ ਨਹੀਂ ਕਰਦਾ, ਜਿਹੜੀ ਪਾਣੀ ਚੋਂ ਨਿਕਲਣੀ ਨਹੀਂ, ਟਰੀਟ ਹੀ ਨਹੀਂ ਹੋ ਰਹੀ, ਹੋ ਹੀ ਨਹੀਂ ਸਕਦੀ। ਜਿੰਨੀਆਂ ਮਰਜ਼ੀ ਤੁਸੀਂ ਟ੍ਰੀਟਮੈਂਟ ਪਲਾਂਟ ਲਾ ਲਓ, ਮਸ਼ੀਨਾਂ ਨਾਲ ਸਾਫ਼ ਕਰ ਲਓ। ਉਹਦੀ ਅਸੀਂ ਗੱਲ ਕਰਦੇ ਆ, ਉਹਨੂੰ ਮਤਲਬ ਸੇਕ ਲੱਗਦਾ, ਉਹ ਬੰਦਾ ਕਹਿੰਦਾ, ਮੈਂ ਕਹਿੰਦਾ ਯਾਰ ਇੱਥੇ ਗੁਰੂ ਘਰ ਖੜੇ ਆ, ਕੋਈ ਬੰਦਾ ਇੱਕ ਪੈਸੇ ਦਾ ਸਾਬਤ ਕਰੇ ਲੱਖ ਨੇ ਕਿਸੇ ਕੇ ਬੰਦੇ ਨੂੰ ਪੈਸਾ ਖਾਧਾ, ਮੇਰਾ ਸਿਰ ਤੁਹਾਡੀਆਂ ਜੁੱਤੀਆਂ ਹੋਣਗੀਆਂ।
ਠੀਕ ਹੈ।
ਕਹਿਣਾ ਬਹੁਤ ਸੌਖਾ ਬਾਈ, ਮੇਰੇ ਕੋਲ ਸਿੱਧੀਆਂ ਜਿਹੀਆਂ ਗੱਲਾਂ ਨੇ। ਚੰਗਾ ਬਾਈ, ਹੁਣ ਦਿਓ ਅੱਗੇ।
ਧੰਨਵਾਦ ਜੀ, ਧੰਨਵਾਦ ਜੀ।